I love you so much.
अजी किस किनको कहा इन्होंने? पापा को कहा, किसको, दोस्त को क्या? नाम तो लिया ही नहीं।
Rhythm, I love you so much.
ऐसे नहीं बात बनेगी, अभी नी पे आएंगे तब बात बनेगी। मैम तो तभी मानेंगे। Yes.
I love you again.
ਮੁੰਡਾ ਛਾ ਗਿਆ। ਔਰ ਬਾਲੂ ਮੈਂ ਵੀ, ਰਿਦਮ ਮੈਂ ਵੀ ਕੁਝ ਸਪੈਸ਼ਲ ਕਹਿਣਗੇ। ਪਲੀਜ਼ ਸਰ, ਆ ਜਾਓ, ਆ ਜਾਓ, ਹੁਣ ਤੁਸੀਂ ਬਰਾਬਰ ਹੋ। ਰਿਦਮ ਮੈਂ ਵੀ ਕੁਝ ਕਹਿਣਗੇ, ਸਪੈਸ਼ਲੀ ਕੁਝ ਦਿਲ ਦੀ ਗੱਲ, ਆਪਣੀ ਰੂਹ ਦੀ ਗੱਲ, ਔਰ ਬਟ ਕਹਿਣਾ ਹੈ ਨਿਕਨੇਮ ਦੇ ਨਾਲ, ਜੋ ਤੁਸੀਂ ਨਿਕਨੇਮ ਇਹਨਾਂ ਦਾ ਰੱਖਿਆ ਹੈ।
Oh. Carry on, Jatta.
Yes friends, ਇੱਕ ਸਪੈਸ਼ਲ ਰਿਕੁਐਸਟ ਹੈ ਜੀ, this number only wedding room floor ਤੇ ਕੋਈ ਵੀ ਦੋਸਤ ਨਹੀਂ ਆਏਗਾ ਜੀ। ਪਲੀਜ਼ ਫਲੋਰ ਨੂੰ ਖਾਲੀ ਕਰਾਂਗੇ। ਈਵਨ ਕੈਮਰਾਮੈਨ ਵੀ ਨਹੀਂ ਆਣਗੇ ਕੈਮਰਾ।
ਲੋ ਜੀ, ਹੁਣ ਚੱਲ ਰਿਹਾ ਇੱਧਰ ਕਪਲ ਡਾਂਸ ਤੇ ਦੇਖੋ ਦੋਨੋਂ ਬੱਚੇ ਜਿਹੜੇ ਆ ਥੋੜਾ ਥੋੜਾ ਸ਼ਾਈ ਫੀਲ ਕਰ ਰਹੇ ਆ ਤੇ ਦੇਖੋ ਸਮਾਈਲ ਦੋਨਾਂ ਦੀ ਕਿੰਨੀ ਕਿਊਟ ਹੈ ਤੇ ਆਪਣੇ ਮਸਤ ਹੋ ਕੇ ਲੱਗੇ ਹੋਏ ਆ ਡਾਂਸ ਵਿੱਚ ਤੇ ਸੋਹਣਾ ਕਰ ਰਹੇ ਆ ਦੋਨੋਂ ਬੱਚੇ। ਤੇ ਇਹਨਾਂ ਦੇ ਡਾਂਸ ਤੋਂ ਬਾਅਦ ਅੱਗੇ ਫਿਰ ਸਟਾਰਟ ਹੋ ਜਾਏਗਾ ਸਾਰਿਆਂ ਦਾ ਡਾਂਸ ਤੇ ਉਹ ਤੁਸੀਂ ਦੇਖੋ ਫਿਰ ਨਾਲ। ਇਹ ਦੇਖੋ ਜੀ, ਪਾਰੁਸ਼ ਦੇ ਦਾਦੀ ਜੀ ਨੇ ਬੱਚਿਆਂ ਨੂੰ ਦੇਖ ਕੇ ਤੇ ਉਹਨਾਂ ਦੇ ਨਾਲ ਆਏ ਨੇ ਉਹਨਾਂ ਨੂੰ ਪਿਆਰ ਦੇਣ ਵਾਸਤੇ। ਇਹਨਾਂ ਦਾ ਹਮੇਸ਼ਾ ਹੀ ਪਿਆਰ ਦਾਦੀ ਦਾਦੂ ਦਾ ਬਹੁਤ ਜ਼ਿਆਦਾ ਰਿਹਾ ਇਹਨਾਂ ਬੱਚਿਆਂ ਦੇ ਨਾਲ। ਤੇ ਦੇਖੋ ਪਾਰੁਸ਼ ਵੀ ਕਿਸ ਤਰ੍ਹਾਂ ਦਾਦੀ ਆਪਣਿਆਂ ਨਾਲ ਕਰ ਰਿਹਾ ਵੈ ਤੇ ਦਾਦੀ ਜੀ ਵੀ ਬਹੁਤ ਚੰਗੇ ਨੇ ਤੇ ਅੱਗੇ ਪਾਰੁਸ਼ ਹੁਣੀ ਵੀ ਬਹੁਤ ਵਧੀਆ ਨੇ।
ਤੇਰੇ ਮੱਥੇ ਦੀ ਲੱਟ ਸਜਣੀ ਸਜਦਾ ਮੈਨੂੰ ਕਰਦੀ ਏ। ਤੇਰੇ ਮੱਥੇ ਦੀ ਲੱਟ ਸਜਣੀ ਸਜਦਾ ਮੈਨੂੰ ਕਰਦੀ ਏ। ਤੇਰੇ ਬਿਨਾਂ ਨਾ ਗੁਜ਼ਾਰਾ ਏ, ਸੱਜਣਾ ਦਾ ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ।
ਲੋ ਜੀ, ਇੱਥੇ ਸਾਰੇ ਜਿਹੜੇ ਨੇ ਮੈਰਿਜ 'ਚ ਖੂਬ ਮਸਤੀ ਕਰ ਰਹੇ ਨੇ, ਫੁੱਲ ਇੰਜੋਏ ਕੀਤਾ ਸਾਡੇ ਵੱਡੇ ਭਾਜੀ ਤਹਿਸੀਲਦਾਰ ਸਾਹਿਬ। ਇਹ ਟਾਈਮ ਜਿਹੜਾ ਵਾ ਬਹੁਤ ਵਧੀਆ ਹੁੰਦਾ ਹੈ, ਇੱਕ ਫਾਦਰ ਲਈ ਬੜਾ ਪ੍ਰਾਊਡ ਮੂਮੈਂਟ ਹੁੰਦੀ ਹੈ ਕਿ ਇਹ ਵੈਲ ਸੈਟਲਡ ਹੋ ਕੇ ਬੱਚਾ ਆਪਣੀ ਜਿਹੜੀ ਆ ਮੈਰਿਜ ਲਾਈਫ ਜਿਹੜੀ ਆ ਸ਼ੁਰੂ ਕਰਨ ਜਾ ਰਿਹਾ ਵੈ। ਇੱਕ ਫਾਦਰ ਵਾਸਤੇ ਇਹ ਜਿਹੜੀ ਮੂਮੈਂਟ ਹੈ, ਬਹੁਤ ਹੀ ਵਧੀਆ ਲੱਗਦੀ ਆ ਉਹਨਾਂ ਨੂੰ। ਤੇ ਜਿਹੜੇ ਪਿੱਛੇ ਗਾਣਾ ਲੱਗਿਆ ਹੋਇਆ ਹੈ, ਗਾਣੇ 'ਚ ਚੱਲ ਰਿਹਾ ਕਿ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ। ਇਸ ਕਲਾਕਾਰ ਨੇ ਵੀ ਇਹ ਗਾਣੇ ਦੇ ਬੋਲ ਜਿਹੜੇ ਨੇ ਬਹੁਤ ਵਧੀਆ ਬੋਲੇ ਹੋਏ ਨੇ। ਤੇ ਦੇਖੋ, ਇੱਕ ਫਾਦਰ ਔਰ ਉਹਨਾਂ ਦੇ ਬੇਟੇ ਦਾ ਜਿਹੜੀ ਚਿਹਰੇ ਦੀ ਮੁਸਕਾਨ ਹੈ, ਉਹੀ ਤੁਹਾਨੂੰ ਦੱਸ ਦੇਗੀ ਕਿ ਉਹ ਕਿੰਨੇ ਖੁਸ਼ ਨੇ ਔਰ ਕਿੰਨਾ ਮੈਰਿਜ ਨੂੰ ਇੰਜੋਏ ਕਰ ਰਹੇ ਨੇ। ਇਹ ਸਾਡੇ ਨੇ ਚਾਚਾ। ਦੇਖੋ ਜੀ, ਸਾਰੇ ਉਧਰ ਡਾਂਸ ਫਲੋਰ ਤੇ ਡਾਂਸ ਕਰ ਰਹੇ ਹੈ ਤੇ ਅਸੀਂ ਉਧਰੋਂ ਪੂਰੀ ਮਸਤੀ ਕਰਕੇ ਤੇ ਆਪਾਂ ਸਾਰੇ ਇੱਧਰ ਸ਼ੁਰੂ ਹੋ ਗਏ, ਪੂਰਾ ਇੰਜੋਏ ਕਰ ਰਹੇ ਹਾਂ ਅਸੀਂ ਇੱਥੇ ਵੀ। ਉਧਰ ਬਿਨਾਂ ਡਾਂਸ ਫਲੋਰ ਤੇ ਡਾਂਸ ਚੱਲ ਰਿਹਾ ਸਾਡਾ। ਤੇ
ਭੈਣ ਮੇਰੀ ਇੱਧਰ ਬੈਠੀ ਤੇ ਤੁਸੀਂ ਉਧਰ।
ਮੇਰੀ ਪਲੇਟ ਦੀ ਬਣਾ ਮੂਵੀ।
ਭੈਣ ਦੀ ਗੱਲੀ ਪਲੇਟ ਹੀ ਹੋਣੀ ਆ।
ਲੋ ਜੀ, ਫੰਕਸ਼ਨ ਦੇ ਮਿਡ ਵਿੱਚ ਜਿਹੜਾ ਵਾ ਉਹ ਹੁਣ ਅਸੀਂ ਕਰ ਰਹੇ ਸੀਗੇ ਡਿਨਰ ਤੇ ਤਕਰੀਬਨ ਸਾਰੇ ਜਿਹੜੇ ਸੀਗੇ ਆਏ ਹੋਏ ਗੈਸਟ, ਉਹ ਸਾਰੇ ਜਿਹੜੇ ਆ ਡਿਨਰ ਕਰਨਾ ਜਿਹੜਾ ਸਟਾਰਟ ਕਰਤਾ ਸੀਗਾ। ਤੇ ਨਾਲ ਨਾਲ ਫੰਕਸ਼ਨ ਚੱਲ ਰਿਹਾ ਸੀਗਾ ਬਾਹਰ ਤੇ ਨਾਲ ਨਾਲ ਜਿਹੜਾ ਡਿਨਰ ਆ ਉਹ ਕਰ ਰਹੇ ਸੀਗੇ ਸਾਰੇ।
ਇੱਦਾਂ ਕਿੱਦਾਂ
ਇਹ ਸਾਡਾ ਨਕੂ ਬੈਠਾ ਹੋਇਆ ਤੇ ਨਕੂ ਦੇ ਫਰੈਂਡ ਨੇ ਜਿਹੜੇ ਨਾਲ ਮਸਤੀ ਕਰ ਰਹੇ ਨੇ ਤੇ ਨਾਲ ਨਾਲ।
ਪੂਰੀ ਪੂਰੀ ਇੱਕ ਦੋ ਤਿੰਨ ਤੇ ਸ਼ੁਰੂ ਹੋਏਗਾ, ਠੀਕ ਆ? ਇੱਕ ਦੋ ਤਿੰਨ।
ਜੋਗੀਆਂ ਤੇ ਝੋਲੀਆਂ 'ਚ ਸੱਪ ਨੇ। ਪਹਿਲੇ ਵਾਲੇ ਦੇਖੇ ਆ ਤੂੰ, ਪਹਿਲੇ ਵਾਲੇ ਦੇਖੇ ਨੀ, ਸੋਹਣੇ ਵਾਲੇ ਦੇਖੇ ਆ ਤੂੰ, ਪਹਿਲੇ ਵਾਲੇ ਦੇਖੇ। ਸੋਹਣੀਏ ਕਢਾਲੇ ਤੋਂ ਅਮਰੀਕਾ ਮੇਰੇ ਯਾਰ ਦੇ, ਪੰਜਾਬ ਵਾਲੇ ਦੇਖੇ ਆ ਤੂੰ, ਪਹਿਲੇ ਵਾਲੇ ਦੇਖੇ। ਨਾਲ ਪੂਰੇ ਰੰਗ ਤੇ ਤੂੰ ਨਵੇਂ ਦਿਲ ਕਰਦੇ, ਵੈਰੀ ਨੂੰ ਹਰਾ ਕੇ ਕਰਾਂ ਚੌਲ ਬੀਬਾ ਖੰਡ ਦੇ, ਤਾਂ ਵੀ ਰਹਿੰਦੇ ਪੰਡ ਦੇ ਨੀ, ਸਾਨੂੰ ਬਾਅਦ ਮਿਲਦਾ ਪਹਿਲਾਂ ਦੇ ਯਾਰ ਕੱਢ ਦੇ।
ਭੰਗੜਾ ਗਰੁੱਪ ਹੈ ਭੰਗੜਾ ਗਰੁੱਪ।